ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਵਿਰੋਧੀ ਕਾਲੇ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਕਿਸਾਨ ਵਿਰੋਧੀ ਕਾਲੇ ਕਾਨੂੰਨ ਰੱਦ ਕਰੋ!
ਨਮਸਕਾਰ, ਇਨਸਾਫ ਟੀਵੀ ਦੇਖ ਰਹੇ ਦਰਸ਼ਕਾਂ ਦਾ ਫੇਰ ਤੋਂ ਸਵਾਗਤ ਹੈ। ਅੱਜ ਗੁਰਦਾਸਪੁਰ ਵਿੱਚ ਉਸ ਸਮੇਂ ਸਥਿਤੀ ਤਣਾਅਪੂਰਨ ਹੋ ਗਈ ਜਦ ਕਿਸਾਨ ਜਥੇਬੰਦੀਆਂ ਨੇ ਭਾਜਪਾ ਦੀ ਵਰਚੁਅਲ ਮੀਟਿੰਗ ਦਾ ਕਰ ਦਿੱਤਾ ਘਿਰਾਓ। ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨਾਂ ਅਤੇ ਕੇਂਦਰ ਸਰਕਾਰ ਵਿਚਕਾਰ ਜੰਗ ਛਿੜੀ ਹੋਈ ਹੈ। ਇਹਨਾਂ ਕਾਨੂੰਨਾਂ ਨੂੰ ਕਿਸਾਨ ਰੱਦ ਕਰਵਾਉਣ ਲਈ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਹਨ ਅਤੇ ਭਾਜਪਾ ਆਗੂਆਂ ਵੱਲੋਂ ਮੀਟਿੰਗਾਂ ਅਤੇ ਪ੍ਰੈਸ ਕਾਨਫਰੰਸਾਂ ਕਰਕੇ ਇਹਨਾਂ ਕਾਨੂੰਨਾਂ ਨੂੰ ਕਿਸਾਨਾਂ ਦੇ ਹੱਕ ਵਿੱਚ ਦੱਸਿਆ ਜਾ ਰਿਹਾ ਹੈ। ਪਰ ਅੱਜ ਗੁਰਦਾਸਪੁਰ ਦੇ ਬਾਈਪਾਸ ਤੇ ਸਥਿਤ ਇੱਕ ਪੈਲੇਸ ਵਿੱਚ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਵੱਲੋਂ ਭਾਜਪਾ ਆਗੂਆਂ, ਵਰਕਰਾਂ ਅਤੇ ਮੀਡੀਆ ਨਾਲ ਵਰਚੁਅਲ ਮੀਟਿੰਗ ਕਰ ਖੇਤੀ ਕਾਨੂੰਨਾਂ ਦੇ ਫਾਇਦੇ ਦੱਸੇ ਜਾ ਰਹੇ ਸਨ। ਇਸੇ ਦੌਰਾਨ ਕਿਸਾਨ ਜਥੇਬੰਦੀਆਂ ਨੇ ਮੀਟਿੰਗ ਵਾਲੀ ਜਗ੍ਹਾ ਤੇ ਪਹੁੰਚ ਕੇ ਨੈਸ਼ਨਲ ਹਾਈਵੇ ਬੰਦ ਕਰ ਪੈਲੇਸ ਦੇ ਬਾਹਰ ਰੋਸ ਪ੍ਰਦਰਸ਼ਨ ਕਰ ਕੇਂਦਰ ਸਰਕਾਰ ਖਿਲਾਫ ਜ਼ੋਰਦਾਰ ਪ੍ਰਦਰਸ਼ਨ, ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਕਿਹਾ, ਮੀਟਿੰਗ ਵਿੱਚ ਫਾਇਦੇ ਦੱਸਣ ਦੀ ਬਜਾਏ ਭਾਜਪਾ ਆਗੂ ਸਾਡੇ ਨਾਲ ਗੱਲ ਕਰਨ। ਉਹਨਾਂ ਕਿਹਾ ਕਿ ਖੇਤੀ ਕਾਨੂੰਨ ਦੇਸ਼ ਵਿਰੋਧੀ ਅਤੇ ਕਿਸਾਨ ਵਿਰੋਧੀ ਹਨ, ਕਿਸਾਨ ਇਹਨਾਂ ਕਾਨੂੰਨਾਂ ਨੂੰ ਬਰਦਾਸ਼ਤ ਨਹੀਂ ਕਰਨਗੇ। ਇਸ ਮੌਕੇ ਤੇ ਭਾਰੀ ਪੁਲਿਸ ਬਲ ਜਿਹੜਾ ਤੈਨਾਤ ਕੀਤਾ ਗਿਆ ਸੀ ਅਤੇ ਭਾਜਪਾ ਆਗੂਆਂ ਨੂੰ ਪੈਲਸ ਵਿੱਚੋਂ ਪੁਲਿਸ ਦੀ ਸਹਾਇਤਾ ਨਾਲ ਬਾਹਰ ਕੱਢਿਆ ਗਿਆ। ਦੇਖੋ ਇਨਸਾਫ ਟੀਵੀ ਤੇ ਬਿਊਰੋ Deepak Saini ਦੀ ਖਾਸ ਰਿਪੋਰਟ।
ਕਾਲੇ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਸਮੂਹ ਕਿਸਾਨ ਜਥੇਬੰਦੀਆਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਿੰਨੇ ਕਿਸਾਨ ਇੱਥੇ ਪਹੁੰਚੇ, ਸਾਰੇ ਬੈਠ ਜਾਓ, ਸਾਰੇ ਸਾਥੀ ਬੈਠ ਜਾਓ। ਸਾਰਿਆਂ ਨੂੰ ਬੇਨਤੀ ਆ ਕਿ
ਹੁਣ ਇਹ ਤੇ ਤਮਾਸ਼ਾ ਇੱਕ, ਇਹ ਮੀਟਿੰਗ ਥੋੜਾ ਕੋਈ ਤਮਾਸ਼ਾ ਵਾ। ਮੀਟਿੰਗਾਂ ਹੁੰਦੀਆਂ ਵਾ, ਵੇਖੋ 18 ਦਿਨ ਤੋਂ ਰੇਲਵੇ ਸਟੇਸ਼ਨਾਂ ਤੇ, ਟੂਲ ਟੈਕਸਾਂ ਦੇ ਕਿਸਾਨ ਬੈਠੇ ਆ, ਜਾ ਕੇ ਉਹਨਾਂ ਨਾਲ ਗੱਲ ਕਰਨ, ਉਹਨਾਂ ਨੂੰ ਸਮਝਾਉਣ ਕਾਨੂੰਨ, ਆਪਣੇ ਬੰਦੇ ਨੂੰ ਨਾ ਸਮਝਾਉਣ ਪੈਲਸਾਂ 'ਚ ਬਹਿ ਕੇ। ਉਹਨਾਂ ਕਿਸਾਨਾਂ ਨੂੰ ਆਪਣੇ ਕਾਨੂੰਨ ਸਮਝਾਉਣ, ਕਿਸਾਨਾਂ ਨੂੰ ਪਤਾ ਵੀ ਇਹ ਬਿਲਕੁਲ ਦੇਸ਼ ਦੇ ਵਿਰੋਧੀ ਆ, ਕਿਸਾਨ ਵਿਰੋਧੀ ਆ, ਇਹਨਾਂ ਨੂੰ ਅਸੀਂ ਨਹੀਂ ਲੈਣਾ ਚਾਹੁੰਦੇ। ਇਹ ਸਾਨੂੰ ਕਿਉਂ ਦਿੰਦੇ ਧੱਕੇ ਨਾਲ? ਇਹ ਚੀਜ਼ ਸਾਨੂੰ ਕਹਿੰਦੇ ਤੁਹਾਨੂੰ ਫਾਇਦਾ ਦਵਾਉਂਦੇ, ਅਸੀਂ ਇਹ ਫਾਇਦਾ ਲੈਣਾ ਹੀ ਨਹੀਂ ਚਾਹੁੰਦੇ, ਕਿਉਂ ਦਵਾਉਂਦੇ ਸਾਨੂੰ? ਸਾਨੂੰ ਇਹ ਕਾਨੂੰਨ ਦੀ ਕੋਈ ਲੋੜ ਨਹੀਂ ਗੀ, ਜਿਹੜਾ ਚੱਲਦਾ ਉਹੀ ਚੱਲਦਾ ਰਹਿਣ।
ਸੋਮ ਪ੍ਰਕਾਸ਼ ਜੀ ਅੰਦਰ ਬਹਿ ਕੇ ਮੀਟਿੰਗ ਕਰ ਰਹੇ ਨੇ, ਕਿਸਾਨਾਂ ਨਾਲ ਗੱਲਬਾਤ ਕਰਨਾ ਜੇ ਕਿਸਾਨਾਂ ਨੂੰ ਸਮਝਾਉਣਾ ਤੇ ਬਾਹਰ ਆ ਕੇ ਵੀ ਗੱਲ ਕਰ ਸਕਦੇ ਨੇ।
ਬਿਲਕੁਲ, ਅਸੀਂ ਤੇ ਸੱਦਣ ਡਏ ਆ, ਅਸੀਂ 18 ਦਿਨ ਹੋ ਗਏ ਆ ਸਟੇਸ਼ਨਾਂ ਤੇ ਬੈਠੇ ਹੋਣ। ਬੀਜੇਪੀ ਦੇ ਜਿੰਨੇ ਇਹਨਾਂ ਦੇ ਹੈਗੇ ਆ ਮੁੱਖ ਮੰਤਰੀ ਆ, ਜੋ ਵੀ ਇਹਨਾਂ ਦਾ ਬੀਜੇਪੀ ਦਾ ਐਮਪੀ ਆ ਜਾਂ ਇਹਨਾਂ ਦਾ ਕੋਈ ਕੇਂਦਰ ਦਾ ਮੰਤਰੀ ਆ, ਆ ਕੇ ਸਾਡੇ ਨਾਲ ਗੱਲ ਕਰਨ, ਸਾਨੂੰ ਦੱਸਣ ਵੀ ਇਹਦੇ ਵਿੱਚ ਕਾਨੂੰਨ ਦੇ ਵਿੱਚ ਇੱਕ ਚੀਜ਼, ਇੱਕ ਵੀ ਲਫ਼ਜ਼ ਦੱਸ ਦੇਣ, ਇੱਕ ਵੀ ਲਫ਼ਜ਼ ਦੱਸ ਦੇਣ ਵੀ ਇਹ ਕਿਸਾਨਾਂ ਦੇ ਹੱਕ 'ਚ ਵਾ ਤੇ ਅਸੀਂ ਇਹਨਾਂ ਨੂੰ ਕੁਛ ਨਾ ਕੁਛ ਇਹਦਾ ਦਵਾਂਗੇ ਵੀ ਵਾਕਈ ਇਹਨਾਂ ਨੇ ਇੱਕ ਲਫ਼ਜ਼ ਵੀ, ਇੱਕ ਵੀ ਲਫ਼ਜ਼ ਨਹੀਂ ਸਹੀ ਹੈਗਾ।
ਪਿਛਲੇ ਦਿਨੀਂ ਤੁਹਾਡੇ ਨਾਲ ਮੀਟਿੰਗ ਕਰਨ ਦੀ ਵੀ ਕੋਸ਼ਿਸ਼ ਦਿੱਲੀ ਵਾਲੀ ਜਿਹੜੀ।
ਦੇਖੋ, ਦਿੱਲੀ ਮੀਟਿੰਗ ਮੈਂ ਕਰਕੇ ਗਿਆ ਆਇਆ, ਮੈਂ ਆਪ ਖੁਦ ਗਿਆ ਸੀ ਦਿੱਲੀ ਵੀ। ਜਾ ਕੇ ਇੱਕ ਮਜ਼ਾਕ ਹੋਇਆ ਕਿਸਾਨਾਂ ਨਾਲ ਕਿ ਉੱਥੇ ਸਭ ਤੋਂ ਪਹਿਲਾਂ ਤੇ ਚਿੱਠੀ ਇਹ ਸੀ ਵੀ ਜਿਹੜਾ ਕ੍ਰਿਸ਼ੀ ਮੰਤਰੀ ਆ ਉਹ ਤੁਹਾਡੇ ਨਾਲ ਗੱਲ ਕਰੂਗਾ, ਉਹਦੀ ਜਗ੍ਹਾ ਇੱਕ ਸੁਪਰਡੈਂਟ ਆਣ ਕੇ ਬਹਿ ਕੇ ਉਹ ਇਹ ਗੱਲ ਕਹਿੰਦਾ ਵੀ ਮੈਂ ਤੁਹਾਨੂੰ ਇਹਦੇ ਕਾਨੂੰਨ ਬਾਰੇ ਸਮਝਾਉਣਾ ਵਾ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇਹ ਗੱਲ ਕਹੀ ਵੀ ਅਸੀਂ ਸਮਝਣ ਨਹੀਂ ਆਏ, ਸਾਨੂੰ ਦੱਸੋ ਇਹਦੇ ਵਿੱਚ ਕੀ ਕੱਢਦੇ ਸੀ, ਕੀ ਪਾਉਂਦੇ ਸੀ ਤੇ ਕਿਹਨੂੰ ਰੱਦ ਕਰਦੇ ਜਾਂ ਕੀ ਕਰਦੇ। ਉਹ ਕਹਿੰਦਾ ਇਹ ਮੇਰੇ ਕੋਲ ਇੰਨੀ ਪਾਵਰ ਨਹੀਂ। ਜਦੋਂ ਇੰਨੀ ਗੱਲ ਕੀਤੀ, ਕਿਸਾਨਾਂ ਨੇ ਜਿਹੜੀ ਮੀਟਿੰਗ ਦਾ ਵਾਕਆਊਟ ਕਰਕੇ ਬਾਹਰ ਆ ਗਏ।
ਹੁਣ ਧਰਨਾ ਕਦੋਂ ਖਤਮ ਕੀਤਾ ਜਾਊਗਾ?
ਧਰਨਾ ਤੇ ਚਲੋ ਅਸੀਂ ਆ ਜਿੰਨਾ ਚਿਰ ਇਹ ਮੀਟਿੰਗ ਕਰਦੇ ਅੰਦਰ, ਓਨਾ ਚਿਰ ਇੱਥੇ ਪ੍ਰਦਰਸ਼ਨ ਚੱਲੂਗਾ। ਬਾਕੀ ਸਾਡਾ ਜਿਹੜਾ ਸਟੇਸ਼ਨ ਤੇ ਜਿੱਦਾਂ ਚੱਲਣ ਡਿਆ ਉਦਾਂ ਚੱਲੂਗਾ।
ਦੇਖੋ, ਜਿਹੜੀ ਮੀਟਿੰਗ ਚੱਲ ਰਹੀ, ਸਾਡੇ ਨਾਲ ਤੇ ਗੱਲ ਕਰ ਰਹੇ ਆ। ਇੱਕ ਨਾ ਇੱਕ ਜਿਹੜੀ ਮੀਟਿੰਗਾਂ ਚੱਲਦੀਆਂ ਪਈਆਂ, ਪੰਜਾਬ ਦਾ ਮਾਹੌਲ ਖਰਾਬ ਕਰਦੇ ਪਏ ਆ। ਇਹਨੂੰ ਕੋਈ ਮੀਟਿੰਗ ਨੂੰ ਤੁਸੀਂ ਸਹੀ ਨਹੀਂ ਸਮਝ। ਪੰਜਾਬ ਦਾ ਕਿਸਾਨ ਇੱਕ ਸ਼ਾਂਤੀਪੂਰਨ ਤਰੀਕੇ ਨਾਲ ਧਰਨਾ ਦੇ ਰਿਹਾ ਜਿੱਥੇ ਦੇ ਰਿਹਾ ਰੇਲਾਂ ਤੇ। ਇਹ ਮੀਟਿੰਗ ਦਾ ਅਸਲ ਮਕਸਦ ਹੈ ਕਿਸਾਨ ਉਗਰ ਹੋ ਕੇ ਤੇ ਕੋਈ ਗਲਤੀ ਕਰਨ ਤੇ ਅਸੀਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਕੰਟਰੋਲ 'ਚ ਕਰੀਏ। ਬਹੁਤ ਮਾੜੀ ਪਾਲਿਸੀ ਆ ਕਿਸਾਨਾਂ ਦੇ ਖਿਲਾਫ, ਇਹ ਮੋਦੀ ਸਰਕਾਰ ਦੀ ਪਾਲਿਸੀ ਆ। ਇਹਦੇ ਵਿੱਚ ਕੋਈ ਗੱਲ ਕਰਨ ਵਾਲੀ ਗੱਲ ਨਹੀਂ ਹੈਗੀ। ਉਹ ਗੁੰਮਰਾਹ ਤੇ ਸੋਮ ਪ੍ਰਕਾਸ਼ ਕਰ ਰਿਹਾ ਜਿਹੜਾ ਮੀਟਿੰਗ ਚਾਰ ਕੁ ਬੰਦੇ, ਜਿਹਨਾਂ 'ਚ ਕਿਸਾਨ ਇੱਕ ਵੀ ਬੰਦਾ ਜਾ ਕੇ ਦੇਖੋ, ਕੋਈ ਕਿਸਾਨ ਹੋਏਗਾ ਤੇ ਅਸੀਂ ਇਸ ਗੱਲ ਨੂੰ ਮੰਨਾਂਗੇ ਵੀ ਉਹਨਾਂ ਕਿਸਾਨ ਤੇ ਕੋਈ ਵੀ ਨਹੀਂ। ਉਹ ਇੱਕ ਸਿਰਫ ਜਿਹੜੇ ਉਹਨਾਂ ਦੇ ਕਹਿੰਦੇ ਨਾ ਵੀ ਜਿਨ੍ਹਾਂ ਨੂੰ ਉਹਨਾਂ ਨੇ ਰੋਟੀ ਰਾਟੀ ਪਾਈ, ਉਹੀ ਬੰਦੇ ਬੈਠੇ, ਉਹਨਾਂ ਨਾਲ ਮੀਟਿੰਗ ਕਰਾ। ਕਿਸਾਨ ਕਿਸੇ ਨਾਲ ਮੀਟਿੰਗ ਨਹੀਂ ਕੀਤੀ ਉਸ ਬੰਦੇ ਨੇ। ਦੇਖੋ ਜੀ, ਇਹ ਅੱਜ ਤੋਂ ਪਹਿਲੇ ਵੀ ਸਾਡੇ ਤੇ ਇਲਜ਼ਾਮ ਲੱਗਾ ਸੀਗਾ ਵੀ ਜਿਹੜੇ ਕਿਸਾਨ ਆ ਉਹ ਕਾਂਗਰਸੀ ਆ ਔਰ ਸਾਡੇ ਨਾਲ ਗੱਲ ਕਰਨ ਕੋਈ ਨਹੀਂ ਆਂਦਾ। ਸਾਡੀ 31 ਜਥੇਬੰਦੀਆਂ ਦੇ ਪ੍ਰਧਾਨ ਦਿੱਲੀ ਗੱਲ ਕਰਨਗੇ, ਸਾਨੂੰ ਕੀ ਮਿਲਿਆ? ਕੁਛ ਨਹੀਂ ਮਿਲਿਆ। ਇਹ ਕਿਸਾਨਾਂ ਤੇ ਇੱਕ ਉਹਨਾਂ ਦੀ ਹਾਰ ਹੈ, ਸਾਡੇ ਤੇ ਇਲਜ਼ਾਮ ਲਾਉਣਾ ਇੱਕ ਉਹਨਾਂ ਦੀ ਹਾਰ ਹੈ। ਅਸਲ ਵਿੱਚ ਮਾਹੌਲ ਉਹ ਖਰਾਬ ਕਰਦੇ ਪਏ, ਕਿਸਾਨ ਨਹੀਂ ਕਰਦੇ ਪਏ।
ਕਦੋਂ ਧਰਨਾ ਸਮਾਪਤ ਕੀਤਾ ਜਾਊਗਾ? ਜੇ ਕੋਈ ਬਾਹਰ ਗੱਲ ਕਰਨਾ ਉਦੋਂ ਕੀਤਾ ਜਾਊਗਾ, ਕਦੋਂ ਕੀਤਾ ਜਾਊਗਾ?
ਦੇਖੋ ਜੀ, ਅਸੀਂ ਉਹਨਾਂ ਦਾ ਵਿਦਰੋਹ ਕਰਨ ਵਾਸਤੇ ਕਾਲੀਆਂ ਝੰਡੀਆਂ ਲੈ ਕੇ ਖੜੇ ਆ। ਜਦੋਂ ਆਉਣਗੇ, ਉਹਨਾਂ ਕਾਲੀਆਂ ਝੰਡੀਆਂ ਨਾਲ ਵਿਦਰੋਹ ਕਰਾਂਗੇ, ਰੱਜ ਕੇ ਵਿਦਰੋਹ ਕਰਾਂਗੇ, ਜਿਹਦੇ ਵਾਸਤੇ ਸ਼ਾਂਤੀਪੂਰਵਕ ਤਰੀਕੇ ਨਾਲ ਵਿਦਰੋਹ ਕਰਾਂਗੇ।
ਉੱਥੇ ਇਸ ਮਸਲੇ ਤੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਨਾਲ ਮੀਟਿੰਗ ਕਰਨ ਪਹੁੰਚੇ ਭਾਜਪਾ ਦੇ ਸਾਬਕਾ ਪੰਜਾਬ ਪ੍ਰਧਾਨ ਰਕੇਸ਼ ਕੁਮਾਰ ਰਾਠੌਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਇਹ ਬਿੱਲ ਕਿਸਾਨਾਂ ਦੇ ਹੱਕ ਵਿੱਚ ਹਨ, ਸਿਰਫ ਰਾਜਨੀਤਿਕ ਪਾਰਟੀਆਂ ਲਾਹਾ ਲੈਣ ਲਈ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਹਨ, ਜਿਸ ਕਾਰਨ ਪੰਜਾਬ ਵਿੱਚ ਭਾਜਪਾ ਆਗੂਆਂ ਦਾ ਵਿਰੋਧ ਹੋ ਰਿਹਾ ਹੈ। ਲੇਕਿਨ ਉਹ ਕਿਸਾਨਾਂ ਨੂੰ ਸਮਝਾਣਗੇ ਕਿ ਇਹ ਬਿੱਲ ਕਿਸਾਨਾਂ ਦੇ ਹੱਕ ਵਿੱਚ ਹੈ। ਉਹਨਾਂ ਕਿਹਾ ਕਿ 2012 ਵਿੱਚ ਜਦ ਦੇਸ਼ ਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਸਨ ਤਾਂ ਉਹਨਾਂ ਨੇ ਵੀ ਇਸ ਬਿੱਲ ਦੀ ਹਮਾਇਤ ਕੀਤੀ ਸੀ ਅਤੇ ਬਦਲਾਅ ਲਿਆਉਣ ਦੀ ਗੱਲ ਕਹੀ ਸੀ। ਉਹਨਾਂ ਕਿਹਾ ਕਿ ਸਿਰਫ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਅਸੀਂ ਕਿਸਾਨਾਂ ਨਾਲ ਜਲਦ ਗੱਲ ਕਰਕੇ ਉਹਨਾਂ ਨੂੰ ਸਮਝਾਵਾਂਗੇ।
भारतीय जनता पार्टी ਨੇ ਜਿਹੜੇ ਸਾਡੇ ਕੇਂਦਰ ਵਿੱਚ ਕਾਨੂੰਨ ਬਣੇ ਨੇ, ਤਿੰਨ ਕਾਨੂੰਨ ਜਿਹੜੇ ਕਿਸਾਨੀ ਦੇ ਉੱਤੇ ਬਣੇ ਨੇ, ਉਹਨਾਂ ਨੂੰ ਸਪੋਰਟ ਕਰਨ ਵਾਸਤੇ, ਕਿਉਂਕਿ ਪੰਜਾਬ ਦੇ ਵਿੱਚ ਖਾਸ ਤੌਰ ਤੇ ਦੇਖਿਆ ਗਿਆ ਹੈ ਕਿ ਜਿਹੜੇ ਪੋਲੀਟੀਕਲ ਪਾਰਟੀ ਜਿਹੜੀਆਂ ਪੋਲੀਟਿਸਾਈਜ਼ ਕਰ ਰਹੀਆਂ ਇਸ ਇਸ਼ੂ ਨੂੰ ਔਰ ਗਲਤ ਤਰੀਕੇ ਨਾਲ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਉਹਦੇ ਵਾਸਤੇ ਕੇਂਦਰ ਵੱਲੋਂ 8 ਮੰਤਰੀਆਂ ਨੇ ਹਰ ਇਸ ਸੂਬੇ 'ਚ ਅਲੱਗ-ਅਲੱਗ ਜਗ੍ਹਾ ਤੇ ਇਹ ਵਰਚੁਅਲ ਕਾਨਫਰੰਸਸ ਕੀਤੀਆਂ, ਜਿਹਦੇ 'ਚ ਕਿਸਾਨਾਂ ਨੂੰ ਔਰ ਮੀਡੀਆ ਨੂੰ ਸੰਬੋਧਨ ਕਰਕੇ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਬਿੱਲ ਜਿਹੜੇ ਹੈ ਕਿਸਾਨਾਂ ਦੇ ਹੱਕ 'ਚ ਨੇ ਔਰ ਇਹਨਾਂ ਨੂੰ ਗਲਤ ਤਰੀਕੇ ਨਾਲ ਨਾ ਦੇਖਿਆ ਜਾਏ। ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੀ ਜਿਹੜਾ ਇੱਕ ਸੋਚ ਰੱਖ ਕੇ ਮੋਦੀ ਜੀ ਨੇ ਕਦਮ ਉਠਾਏ ਨੇ, ਉਸ ਦਿਸ਼ਾ ਵਾਲੇ ਕਦਮ ਜਿਹੜੇ ਉਠਾਏ ਜਾ ਰਹੇ ਨੇ।
ਦੇ ਲੀਡਰਸ
ਕਿਸਾਨ ਸਾਡੇ ਭਾਈ ਨੇ, ਕਿਸਾਨ ਸਾਡੇ ਅੰਨਦਾਤਾ ਨੇ ਔਰ ਭਾਜਪਾ ਦਾ ਹਰ ਕਾਰਜਕਰਤਾ ਕਿਸਾਨਾਂ ਦੇ ਹੱਕ 'ਚ ਖੜਾ ਹੈ, ਕਿਸਾਨਾਂ ਦੇ ਨਾਲ ਖੜਾ ਹੈ। ਲੇਕਿਨ ਕੁਝ ਪੋਲੀਟੀਕਲ ਜਥੇਬੰਦੀਆਂ ਜਿਹੜੀਆਂ ਨੇ, ਆਪਣੇ ਮੁਫਾਦ ਵਾਸਤੇ ਆਪਣੀ ਪੋਲੀਟੀਕਲ ਸੋਚ ਰੱਖ ਕੇ ਇਸ ਸਾਰੇ ਇਸ਼ੂ ਨੂੰ ਪੋਲੀਟਿਸਾਈਜ਼ ਕਰ ਰਹੀਆਂ ਔਰ ਕਿਸਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਇਹਨਾਂ ਤੱਕ ਪਹੁੰਚ ਕੀਤੀ ਜਾਏ। ਆਉਣ ਵਾਲੇ ਸਮੇਂ 'ਚ ਹੋਰ ਕਲੈਰਿਟੀ ਜਿਹੜੀ ਹੈ ਇਹਨਾਂ ਨੂੰ ਕੇਂਦਰ ਵੱਲੋਂ ਵੀ ਮਿਲ ਰਹੀ ਹੈ ਔਰ ਅਸੀਂ ਵੀ ਜਾ ਕੇ ਇਹਨਾਂ ਤੱਕ ਪਹੁੰਚ ਕਰਕੇ ਸਾਰੀ ਕਲੈਰੀਫਿਕੇਸ਼ਨ ਦਵਾਂਗੇ।
ਉਹ ਤਾਂ ਤੁਹਾਡੇ ਕੋਲ ਆਪ ਹੀ ਆ ਗਏ ਆ, ਹੁਣ ਧਰਨਾ ਦੇ ਰਹੇ ਨੇ, ਉਹ ਹੁਣ ਕਿਉਂ ਨਹੀਂ ਪਹੁੰਚ ਕੀਤੀ ਜਾ ਰਹੀ?
ਦੇਖੋ, ਐਸਾ ਹੈ ਕਿ ਇਸ ਵੇਲੇ ਜਿਹੜਾ ਇਸ ਵੇਲੇ ਦਾ ਮਾਹੌਲ ਹੈ, ਉਹ 'ਚ ਕਿਸਾਨ ਕੀ ਸੋਚ ਰਿਹਾ ਉਹਦੇ ਨਾਲੋਂ ਜ਼ਿਆਦਾ ਪੋਲੀਟੀਕਲ ਇੱਕ ਸੋਚ ਲੈ ਕੇ ਲੋਕ ਅੰਦਰ ਜਿਹੜਾ ਹੈ ਉਹਨੂੰ ਮੋਟੀਵੇਟ ਕਰ ਰਹੇ ਨੇ। ਸੋ ਇਸ ਤਰੀਕੇ ਦੇ ਝਗੜੇ ਦੇ ਵਾਤਾਵਰਣ 'ਚ ਸ਼ਾਇਦ ਗੱਲਬਾਤ ਨਹੀਂ ਹੋਏਗੀ, ਲੇਕਿਨ ਕੇਂਦਰ ਔਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਨਾਲ ਬੈਠ ਕੇ ਸਾਰਾ ਪਹਿਲਾਂ ਇਹਨਾਂ ਨੇ ਕਹੀ ਹੈ, ਜਿੱਦਾਂ ਹੁਣ ਐਮਐਸਪੀ ਦਾ ਇਸ਼ੂ ਹੈ, ਅਗਰ ਪ੍ਰਧਾਨ ਮੰਤਰੀ ਕਹਿੰਦੇ ਨੇ, ਅਲੱਗ-ਅਲੱਗ ਜਗ੍ਹਾ ਤੇ ਮੰਤਰੀ, ਅਲੱਗ-ਅਲੱਗ ਜਗ੍ਹਾ ਤੇ ਹਰ ਸਾਡਾ ਕਾਰਜਕਰਤਾ ਔਰ ਹਰ ਨੇਤਾ ਸਾਡਾ ਇਹ ਕਹਿ ਰਿਹਾ ਹੈ ਕਿ ਐਮਐਸਪੀ ਨਹੀਂ ਜਾਏਗੀ, ਤੇ ਉਹਨੂੰ ਇੱਕ ਮੁੱਦਾ ਬਣਾਉਣਾ ਇਹ ਗਲਤ ਹੈ। ਇਹ ਜਿਹੜੇ ਕਾਨੂੰਨ ਹੈ, ਇਹ 2012 ਚ ਜਦੋਂ ਮਨਮੋਹਨ ਸਿੰਘ ਜੀ ਖੁਦ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਪੂਰੇ ਪ੍ਰਦੇਸ਼ਾਂ ਦੇ ਸੈਕਟਰੀਜ਼ ਨੂੰ ਔਰ ਜਿਹੜੇ ਗਵਰਨਮੈਂਟ ਆਫੀਸਰਸ ਨੂੰ ਬੁਲਾ ਕੇ ਇਹ ਕਿਹਾ ਕਿ ਅਸੀਂ ਇਸ ਜਿਹੜਾ ਇਹ ਮਸੌਦਾ ਹੈ ਜਿਹੜਾ ਸਾਡਾ, ਜਿਸ ਤਰੀਕੇ ਨਾਲ ਮੰਡੀਆਂ ਦੇ ਥਰੂ ਅਸੀਂ ਸਾਰਾ ਅਨਾਜ ਦੀ ਖਰੀਦੋ ਫਰੋਖਤ ਕਰਦੇ ਹਾਂ, ਇਹਨੂੰ ਬਦਲਾਵ ਲੈ ਕੇ ਆਉਣਾ ਚਾਹੀਦਾ, ਕਿਸਾਨਾਂ ਕੋਲ ਆਜ਼ਾਦੀ ਹੋਣੀ ਚਾਹੀਦੀ ਹੈ। ਮੇਰਾ ਤਾਂ ਇਹ ਵੀ ਮੰਨਣਾ ਹੈ ਕਿ ਅੱਜ ਜਿਹੜਾ ਬਿਜ਼ਨਸਮੈਨ ਇੱਥੇ ਹਿੰਦੁਸਤਾਨ 'ਚ ਹੈ, ਜੇ ਉਹਨੂੰ ਇਹ ਕਿਹਾ ਜਾਏ ਕਿ ਤੁਸੀਂ ਸਿਰਫ ਇੱਕ ਮੰਡੀ 'ਚ ਆਪਣਾ ਸਮਾਨ ਵੇਚ ਸਕਦੇ ਹੋ ਔਰ ਇੱਕ ਵਿਅਕਤੀ ਦੇ ਥਰੂ ਵੇਚ ਸਕਦੇ ਹੋ, ਕਿਆ ਕੋਈ ਬਿਜ਼ਨਸਮੈਨ ਐਗਰੀ ਕਰੇਗਾ? ਕਦੀ ਵੀ ਨਹੀਂ ਐਗਰੀ ਕਰੇਗਾ। ਹਰ ਬਿਜ਼ਨਸਮੈਨ ਆਜ਼ਾਦੀ ਚਾਹੁੰਦਾ ਹੈ, ਲੇਕਿਨ ਕਿਸਾਨਾਂ ਵਾਸਤੇ ਕਿਸੇ ਵੇਲੇ ਕਾਨੂੰਨ ਬਣੇ ਨੇ ਔਰ ਮੈਂ ਨਹੀਂ ਕਹਿੰਦਾ ਕਿ ਉਦੋਂ ਗਲਤ ਹੋਣਗੇ, ਉਦੋਂ ਜਿਹੜੀ ਜ਼ਰੂਰਤ ਸੀ, ਜਿਹੜੀ ਲੋੜ ਸੀ, ਉਹਦੇ ਹਿਸਾਬ ਨਾਲ ਬਣਾਏ ਗਏ ਸਨ। ਲੇਕਿਨ ਅੱਜ ਜੇ ਕਿਸਾਨਾਂ ਨੂੰ ਆਜ਼ਾਦੀ ਦੇ ਕੇ ਮੰਡੀਆਂ ਵੀ ਉੱਥੇ ਰਹਿਣਗੀਆਂ, ਤੁਹਾਨੂੰ ਐਮਐਸਪੀ ਵੀ ਮਿਲੇਗਾ, ਤੁਸੀਂ ਅਗਰ ਮੰਡੀਆਂ ਦੇ ਥਰੂ ਅਨਾਜ ਵੇਚਣਾ ਚਾਹੁੰਦੇ ਹੋ ਤਾਂ ਤੁਸੀਂ ਵੇਚ ਸਕਦੇ ਹੋ, ਲੇਕਿਨ ਤੁਹਾਡੇ ਕੋਲ ਇੱਕ ਆਜ਼ਾਦੀ ਜਿਹੜੀ ਆਪਸ਼ਨਲ ਦਿੱਤੀ ਗਈ ਹੈ, ਜਿਹਦੇ ਤੁਸੀਂ ਕਿਸੇ ਵੀ ਜਗ੍ਹਾ ਤੇ ਹੋਰ ਜਿਹੜਾ ਆਪਣਾ ਸਮਾਨ ਵੇਚ ਸਕਦੇ ਹੋ, ਕਿਸੇ ਵੀ ਜਗ੍ਹਾ ਤੇ ਪ੍ਰਦੇਸ਼ ਜਾਂ ਕਿਸੇ ਦੇਸ਼ ਦੇ ਕਿਸੇ ਕੋਨੇ 'ਚ ਵੀ ਕਿਸੇ ਨੂੰ ਆਪਣਾ ਸਮਾਨ ਵੇਚ ਸਕਦੇ ਹੋ। ਔਰ ਕੰਟਰੈਕਟ ਫਾਰਮਿੰਗ ਤੇ ਵੀ ਅਲੱਗ-ਅਲੱਗ ਧਾਰਨਾ ਇੱਥੇ ਦਿੱਤੀਆਂ ਜਾ ਰਹੀਆਂ ਔਰ ਗੁੰਮਰਾਹ ਕੀਤਾ ਜਾ ਰਿਹਾ ਹੈ। ਕੰਟਰੈਕਟ ਫਾਰਮਿੰਗ ਦਾ ਕਾਨੂੰਨ 2013 ਚ ਪਾਸ ਕੀਤਾ ਗਿਆ, ਭਾਜਪਾ ਔਰ ਅਕਾਲੀ ਦਲ ਦੀ ਸਰਕਾਰ ਸੀ, ਉਹਦਾ ਐਕਟ ਬਣ ਚੁੱਕਾ ਹੈ ਪੰਜਾਬ 'ਚ। ਹੈਰਾਨੀ ਦੀ ਗੱਲ ਇਹ ਹੈ ਕਿ ਕਾਂਗਰਸ ਸਪੋਰਟ ਕਰਦੀ ਰਹੀ ਹੈ ਸਾਰੇ ਕਾਨੂੰਨਾਂ ਦੀ, ਅਕਾਲੀ ਦਲ ਸਪੋਰਟ ਕਰਦੀ ਰਹੀ ਹੈ, ਕਾਨੂੰਨ ਬਣਾਉਂਦੀ ਰਹੀ ਹੈ ਔਰ ਅੱਜ ਅਗਰ ਉਹ ਕੇਂਦਰ 'ਚ ਬਣਿਆ ਹੈ ਤੇ ਪੰਜਾਬ 'ਚ ਐਡਾ ਵੱਡਾ ਬਵਾਲ ਖੜਾ ਕੀਤਾ ਗਿਆ। ਇਹਦੇ ਪਿੱਛੇ ਸਿਰਫ ਇੱਕ ਰਾਜਨੀਤਿਕ ਸੋਚ ਹੈ ਔਰ ਮੈਂ ਸਮਝਦਾ ਹਾਂ ਕਿ ਇਸ ਰਾਜਨੀਤਿਕ ਸੋਚ ਕਰਕੇ ਜਿਸ ਤਰੀਕੇ ਦੀ ਇਹ ਸਾਰੀ ਉਡਾਈ ਜਾ ਰਹੀ ਹੈ ਗੱਲਬਾਤ।